ਜ਼ਿਲ੍ਹਾ ਤਰਨਤਾਰਨ ਪੁਲਿਸ ਦੇ ਵੱਲੋਂ ਇਲਾਕੇ 'ਚ ਕਾਨੂੰਨ ਵਿਵਸਥਾ ਨੂੰ ਮਜ਼ਬੂਤ ਬਣਾਏ ਰੱਖਣ ਦੇ ਲਈ ਅੱਜ ਸ਼ਹਿਰ ਦੇ ਵੱਖ-ਵੱਖ ਹਿੱਸਿਆਂ 'ਚ ਫਲੈਗ ਮਾਰਚ ਕੱਢਿਆ ਗਿਆ। ਇਸੇ ਦੌਰਾਨ ਪੁਲਿਸ ਅਧਿਕਾਰੀਆਂ ਨੇ ਸਪਸ਼ਟ ਕੀਤਾ ਹੈ ਕਿ ਸ਼ਾਂਤੀ ਵਾਤਾਵਰਣ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਨ ਵਾਲਿਆਂ ਖਿਲਾਫ ਸਖਤ ਕਾਰਵਾਈ ਜਿਹੜੀ ਉਹ ਕੀਤੀ ਜਾਵੇਗੀ। ਪੁਲਿਸ ਨੇ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਜ਼ਿਲ੍ਹੇ ਦੇ ਵਿੱਚ ਅਮਨ ਚੈਨ ਸ਼ਾਂਤੀ ਬਣਾਈ ਰੱਖਣੀ ਹੈ ਤੇ ਉਹਨਾਂ ਨੂੰ ਪਹਿਲੀ ਤਰਜੀਹ ਹੈ ਕਿ ਕਿਸੇ ਵੀ ਸ਼ਰਾਰਤੀ ਤੱਤ ਨੂੰ ਬਖਸ਼ਿਆ ਜਿਹੜਾ ਨਹੀਂ ਜਾਵੇਗਾ।
ਹਾਂਜੀ ਸਰ, ਅੱਜ ਦਾ ਜਿਹੜਾ ਫਲੈਗ ਮਾਰਚ ਕੱਢਿਆ ਜਾ ਰਿਹਾ, ਕਿਸ ਸੰਬੰਧ ਕੱਢਿਆ ਜਾ ਰਿਹਾ?
ਇਹ ਲਾਅ ਐਂਡ ਆਰਡਰ ਦੀ ਸਥਿਤੀ ਦੇ ਅਕੋਰਡਿੰਗਲੀ ਹੈ ਜੀ। ਪਲੱਸ ਆ ਜਿਹੜੇ ਮਾੜੇ ਕੰਮ ਕਰਨ ਵਾਲੇ ਮਾੜੇ ਅਨਸਰ ਨੇ, ਉਹਨਾਂ ਨੂੰ ਡੋਮੀਨੇਟ, ਉਹਨਾਂ ਨੂੰ ਪੁਲਿਸ ਦੀ ਪ੍ਰੈਜ਼ੈਂਸ ਦੱਸਣ ਬਾਰੇ ਕੱਢਿਆ ਗਿਆ ਹੈ ਫਲੈਗ ਮਾਰਚ। ਬਸ ਇਸ ਤੋਂ ਇਲਾਵਾ ਹੋਰ ਕੋਈ ਨਹੀਂ।
ਇਹ ਸਰ, ਕੀ ਮਾੜੇ ਅਨਸਰਾਂ ਨੂੰ ਤੁਸੀਂ ਕੀ ਬੇਨਤੀ ਕਰਦੇ ਹੋ?
ਮਾੜੇ ਅਨਸਰਾਂ ਨੂੰ ਇਹੀ ਆ ਸਾਡਾ ਟੋਟਲ ਸੰਦੇਸ਼ ਸ਼ੁਰੂ ਤੋਂ ਵੀ, ਹੁਣ ਅੱਗੇ ਵੀ ਹੈ ਕਿ ਕੰਮ ਛੱਡ ਕੇ ਵਧੀਆ ਸਟ੍ਰੀਮ ਲਾਈਨ ਦੇ ਵਿੱਚ ਆ।